ਜੇ ਕਿਤੇ ਪਿਛਲੇ ਸਮੇਂ ਸਾਡੇ ਬੰਦੇ ਨੇ ਚੀਜ਼ ਗਲਤੀ ਕੀਤੀ, ਮੈਂ ਉਹਦੀ ਵੀ ਨਿੰਦਿਆ ਕਰਦਾ ਸਾਡੀ ਪਾਰਟੀ।
ਉਹ ਕਰਾਂਗੇ, ਸਾਨੂੰ ਮਰਨਾ ਮਨਜ਼ੂਰ ਹੈ, ਅਸੀਂ ਇਹ ਜਗ੍ਹਾ ਨਹੀਂ ਦੇਵਾਂਗੇ।
ਹੋਇਆ ਤੇ ਕੰਮ ਆ ਜਿਹੜਾ ਸਾਰਾ ਉਹਨਾਂ ਨੂੰ ਮਿਲਣਾ ਚਾਹੀਦਾ ਜਿਹੜੇ ਵਿੱਚ ਅਸੀਂ ਠੇਕੇਦਾਰ।
ਕਿੰਨਾ ਕਿਸੇ ਤੇ ਸਾਨੂੰ ਦਬਾਉਂਗੇ, ਅਸੀਂ ਨਹੀਂ ਦਬਦੇ ਹੁਣ। ਗਰੀਬ ਆਪਰੇਟਰਾਂ ਦੀ ਲੁੱਟ ਖਸੁੱਟ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਦੇਖੋ, ਇਹਨਾਂ ਨੇ ਜਿਹੜੀ ਇਹਨਾਂ ਦੀ ਆਪਣੀ ਸਮੱਸਿਆ ਨੂੰ ਲੈ ਕੇ ਇੱਕ ਮੈਨੂੰ ਵੀ ਮੈਮੋਰੈਂਡਮ ਦਿੱਤਾ ਹੈਗਾ ਇਹਨਾਂ ਨੇ, ਸੇਮ ਮੈਮੋਰੈਂਡਮ ਡੀਸੀ ਸਾਹਿਬ ਨੂੰ ਦਿੱਤਾ। ਉਹਦਾ ਕਾਰਨ ਕੀ ਹੈ ਵੀ ਟਰੱਕ ਯੂਨੀਅਨ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਹੈ, ਜਿਸ ਤਰ੍ਹਾਂ ਦਾ ਇਹਨਾਂ ਦਾ ਸ਼ੋਸ਼ਣ ਹੋ ਰਿਹਾ, ਉਹਦੇ ਸਬੰਧ ਦੇ ਵਿੱਚ ਅਸੀਂ ਡੀਸੀ ਸਾਹਿਬ ਨੂੰ ਮਿਲੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਜਿਹੜੀਆਂ ਸਭ ਤੋਂ ਪਹਿਲਾਂ ਟਰੱਕ ਯੂਨੀਅਨ ਦੇ ਪ੍ਰਧਾਨ ਆ ਉਹ ਸਰਕਾਰਾਂ ਵੱਲੋਂ ਥੋਪੇ ਜਾਂਦੇ ਆ। ਜੇ ਕਿਤੇ ਪਿਛਲੇ ਸਮੇਂ ਸਾਡੇ ਬੰਦੇ ਨੇ ਚੀਜ਼ ਗਲਤੀ ਕੀਤੀ, ਮੈਂ ਉਹਦੀ ਵੀ ਨਿੰਦਿਆ ਕਰਦਾ ਸਾਡੀ ਪਾਰਟੀ ਵੇਲੇ ਜੇ ਕੁਛ ਹੋਈ ਤਾਂ। ਤੇ ਜਿਹੜਾ ਮੈਂ ਕਹਿਣਾ ਵੀ ਜਿਹੜਾ ਆਪਰੇਟਰ, ਜਿਹੜਾ ਪ੍ਰਧਾਨ ਹੈ, ਉਹ ਇੱਕ ਪੁਰਾਣਾ ਆਪਰੇਟਰ ਹੋਣਾ ਚਾਹੀਦਾ, ਜਿਹਨੂੰ ਟਰੱਕਾਂ ਵਾਲਿਆਂ ਦੀਆਂ ਸਮੱਸਿਆਵਾਂ ਬਾਰੇ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਹੈ, ਉਹਨਾਂ ਦੇ ਜਿਹੜਾ ਹਿੱਤਾਂ ਦਾ ਖਿਆਲ ਰੱਖਦਾ ਹੋਵੇ। ਜਿਹੜੇ ਬੰਦੇ ਅਸੀਂ ਵੈਸੇ ਪੋਲੀਟੀਕਲ ਬੰਦੇ ਉੱਥੇ ਅਸੀਂ ਥੋਪ ਦਿੰਦੇ ਆ, ਉਹ ਕੀ ਆ ਉੱਥੇ ਕੱਲੀ ਲੁੱਟ ਖਸੁੱਟ ਕਰਨ ਲੱਗ ਜਾਂਦੇ ਆ। ਜਿਹੜੇ ਇਹਨਾਂ ਦਾ ਦੋਸ਼ ਆ, ਉਹ ਕਹਿੰਦੇ ਆ ਵੀ ਜਿਹੜਾ ਸਾਥੋਂ ਖਰਚੇ ਤੋਂ ਜ਼ਿਆਦਾ ਪੈਸੇ ਕੱਟੇ ਜਾ ਰਹੇ ਆ, ਜਿਹੜਾ ਕੋਈ ਕੰਮ ਉੱਥੇ ਪਾਰਦਰਸ਼ੀ ਨਹੀਂ ਹੈ। ਜਿਸ ਤਰ੍ਹਾਂ ਕੋਈ ਕਿਸੇ ਚੱਕਰ ਦਾ 3500 ਰੁਪਈਆ ਦਾ ਟੈਂਡਰ ਹੋਇਆ ਵੀ ਇਹਨੂੰ 2000 ਜਾਂ 2500 ਦਿੱਤਾ ਜਾਂਦਾ। ਤਾਂ ਮੈਂ ਡੀਸੀ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਵੀ ਇਹ ਗਰੀਬ ਆਪਰੇਟਰ ਨੇ, ਇਹਨਾਂ ਦਾ ਅਜਿਹਾ ਜਿਹੜਾ ਸ਼ੋਸ਼ਣ ਆ ਉਹ ਨਹੀਂ ਹੋਣਾ ਚਾਹੀਦਾ, ਉਹਨੂੰ ਰੋਕਿਆ ਜਾਣਾ ਚਾਹੀਦਾ। ਜੋ ਵੀ ਉੱਥੇ ਕੋਈ ਟਰੱਕ ਯੂਨੀਅਨ ਜਿੱਥੇ ਵੀ ਕੰਮ ਕਰਦੀ ਹੈ, ਚਾਹੇ ਉਹ ਕਿਸੇ ਫੈਕਟਰੀ ਨਾਲ ਕਰਦੀ ਹੈ, ਚਾਹੇ ਉਹ ਐਫਸੀਆਈ ਨਾਲ ਕਰਦੀ ਹੈ, ਚਾਹੇ ਉਹ ਮੰਡੀ ਬੋਰਡ ਨਾਲ ਕਰਦੀ ਹੈ, ਤੇ ਜਿਹੜਾ ਉਹ ਕੰਮ ਆ ਪਾਰਦਰਸ਼ੀ ਹੋਣਾ ਚਾਹੀਦਾ। ਵੈਸੇ ਤਾਂ ਜਿਹੜਾ ਉਹਦਾ ਕੋਈ ਟੈਂਡਰ ਵਗੈਰਾ ਵੇ ਸਾਨੂੰ ਜਿਹੜਾ ਇਹਨਾਂ ਦੇ ਟਰੱਕ ਆਪਰੇਟਰਾਂ ਦੇ ਵਿੱਚੋਂ ਕਿਸੇ ਜੇ ਯੂਨੀਅਨ ਨੂੰ ਕੋਈ ਦੇਣ ਟੈਕਨੀਕਲ ਪ੍ਰੋਬਲਮ ਆਉਂਦੀ ਹੈ ਜਾਂ ਯੂਨੀਅਨਾਂ ਦਾ ਦੁਬਾਰਾ ਕੋਈ ਹੱਲ ਨਹੀਂ ਹੁੰਦਾ, ਤਾਂ ਇਹਨਾਂ ਆਪਰੇਟਰਾਂ ਦੇ ਵਿੱਚੋਂ ਕੋਈ ਸੁਸਾਇਟੀ ਦੇ ਨਾਂ ਤੇ ਜਾਂ ਇਹਨਾਂ ਦੇ ਨਾਂ ਤੇ ਕੋਈ ਬਣਾ ਕੇ ਉਹ ਇਹਨਾਂ ਨੂੰ ਕੰਮ ਦੇਣਾ ਚਾਹੀਦਾ, ਕਿਉਂਕਿ ਜਦੋਂ ਕੋਈ ਇੱਥੇ ਕੋਈ ਫੈਕਟਰੀ ਲੱਗਦੀ ਹੈ ਜਾਂ ਕੋਈ ਹੋਰ ਕੰਮ ਹੁੰਦਾ, ਜਿਹੜਾ ਉੱਥੋਂ ਦਾ ਹਰ ਥਾਂ ਦੇ ਉੱਤੇ ਹਿਮਾਚਲ 'ਚ ਵੀ ਇਸ ਤਰ੍ਹਾਂ ਵੀ ਜਿਹੜੇ ਉੱਥੇ ਹੁੰਦੇ ਜਿਹੜੇ ਲੋਕ ਨੇ, ਲੋਕਲ ਨੇ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਆ ਉਹ ਕੰਮ ਦੇ ਵਾਸਤੇ। ਤਾਂ ਮੈਂ ਚਾਹੁੰਦਾ ਵੀ ਜਿਹੜੇ ਇਲਾਕੇ ਦੇ ਉੱਥੋਂ ਦੇ ਆਪਰੇਟਰ ਨੇ, ਕਿਉਂਕਿ ਹਰ ਥਾਂ ਯੂਨੀਅਨ ਬਣੀ ਹੈ, ਧਨੌਲੇ ਦੀ ਵੱਖਰੀ ਬਣੀ ਹੈ, ਭਦੌੜ ਦੀ ਵੱਖਰੀ ਬਣੀ ਹੈ, ਬਰਨਾਲੇ ਦੀ ਵੱਖਰੀ ਬਣੀ ਹੈ, ਜਿਹੜੇ ਉੱਥੋਂ ਦੇ ਆਪਰੇਟਰ ਨੇ, ਗਰੀਬ ਨੇ, ਜਿਹੜੇ ਆਪਣੇ ਟਰੱਕ ਚਲਾ ਕੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਦੇ ਆ, ਤੇ ਉਹਨਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਇਆਂ ਤੇ ਕੰਮ ਆ ਜਿਹੜਾ ਸਾਰਾ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜੇ ਬੱਚੇ ਸੀ ਠੇਕੇਦਾਰ ਜਿਹੜੇ ਆਮ ਮੋਸਟਲੀ ਕੀ ਹੁੰਦਾ, ਮੈਂ ਤਾਂ ਜੋ ਮੈਂ ਦੇਖਦਾ ਵੀ ਜਿਹੜੇ ਜਿਨ੍ਹਾਂ ਨੂੰ ਅਸੀਂ ਪ੍ਰਧਾਨ ਲਾ ਦਿੰਦੇ ਹਾਂ, ਉਹ ਆਪਣੇ ਨਾਂ ਤੇ ਠੇਕੇ ਠੁੱਕੇ ਲੈ ਲੈਂਦੇ ਨੇ। ਉਹ ਠੇਕੇ ਲੈ ਕੇ ਫਿਰ ਉਹ ਸ਼ੋਸ਼ਣ ਕਰਦੇ ਇਹਦਾ ਆਪਰੇਟਰ ਦਾ, ਟਰੱਕ ਆਪਰੇਟਰ ਦਾ। ਟਰੱਕ ਆਪਰੇਟਰ ਗਰੀਬ ਆਪਰੇਟਰ ਆ ਵਿਚਾਰੇ, ਜਦੋਂ ਬਿਲਕੁਲ ਉਹਨਾਂ ਦੀ ਸਹਿਣ ਸ਼ਕਤੀ ਜਾਂ ਜਿਹੜਾ ਉਹਨਾਂ ਦਾ ਲੱਤਾਂ ਭਾਰ ਝੱਲਣੋਂ ਹਟ ਜਾਂਦੀਆਂ, ਫਿਰ ਉਹ ਰੌਲਾ ਪਾਉਂਦੇ, ਨਹੀਂ ਤਾਂ ਉਹ ਇਦਾਂ ਹੀ ਤੁਰੇ ਫਿਰਦੇ ਆ ਵਿਚਾਰੇ ਵੀ ਚਲੋ ਕੋਈ ਗੱਲ ਨਹੀਂ, ਕੀ ਆ ਸੁਧਾਰ ਹੋ ਜੇ। ਤਾਂ ਜਿਹੜਾ ਹੈਗਾ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਆ ਉਹਨਾਂ ਨੂੰ ਵੀ ਤੁਸੀਂ ਇਸ ਦੀ ਗੱਲ ਦੀ ਇਹਦੀ ਜਾਂਚ ਕਰਾਓ, ਜਿੱਥੇ ਵੀ ਕੋਈ ਨਾ ਧੱਕਾ ਹੋ ਰਿਹਾ ਉਹ ਧੱਕੇ ਨੂੰ ਰੋਕੋ। ਕੋਈ ਇੱਥੇ ਪੁਰਾਣੇ ਸਮਿਆਂ 'ਚ ਟਰੱਕ ਯੂਨੀਅਨ ਨੇ ਇੱਕ ਕੰਡਾ ਲਾਉਣ ਵਾਸਤੇ ਕੋਈ ਜਗ੍ਹਾ ਖਰੀਦੀ ਸੀ, ਉਹਨੂੰ ਵੀ ਕਹਿੰਦੇ ਵੀ ਇਹ ਕਿਸੇ ਨੂੰ ਅੱਗੇ ਦੇਣ ਦੀ ਕੋਈ ਸਾਜ਼ਿਸ਼ਾਂ ਹੋ ਰਹੀਆਂ ਨੇ, ਤਾਂ ਅਜਿਹਾ ਕਰਨ ਤੋਂ ਰੋਕੋ, ਕਿਉਂਕਿ ਉੱਥੇ ਉਹ ਟਰੱਕਾਂ ਦੀ ਪਾਰਕਿੰਗ ਵਾਸਤੇ ਜਗ੍ਹਾ, ਜਿਹੜੇ ਟਰੱਕ ਯੂਨੀਅਨ ਦੇ ਟਰੱਕਾਂ ਦਾ ਵੀ ਉਹ ਉੱਥੇ ਕੰਡਾ ਵਗੈਰਾ ਵੀ ਫ੍ਰੀ 'ਚ ਹੁੰਦਾ। ਤਾਂ ਉਹ ਸਾਰੀ ਚੀਜ਼ ਨੂੰ ਮੈਂ ਇਹਨਾਂ ਨੂੰ ਬੇਨਤੀ ਕਰਕੇ ਹਟਿਆ ਵੀ ਉਹ ਜਿਹੜਾ ਅਜਿਹਾ ਨਹੀਂ ਹੋਣਾ ਚਾਹੀਦਾ ਵੀ ਜਿਹੜੀ ਸਾਡੀ ਕੋਈ ਸਾਂਝੀ ਪ੍ਰਾਪਰਟੀ ਉਹ 1 ਇੰਚ ਵੀ ਇੱਧਰ ਉੱਧਰ ਨਹੀਂ ਹੋਣੀ ਚਾਹੀਦੀ।
ਉਹ ਜਗ੍ਹਾ ਵੇਚਣ ਜਾ ਰਹੇ ਨੇ ਜਾਂ ਕਿਰਾਏ ਤੇ ਦੇਣ ਜਾ ਰਹੇ?
ਦੇਖੋ, ਅਜੇ ਜਿਹੜੀ ਅਸੀਂ ਇਸ ਤਰ੍ਹਾਂ ਨਹੀਂ ਕਹਿ ਸਕਦੇ ਵੇਚ ਰਿਹਾ ਜਾਂ ਉਹ ਲੀਜ਼ ਤੇ ਰਿਹਾ, ਵੀ ਗੱਲ ਜਿਹੜੀ ਆਪਰੇਟਰਾਂ ਦੇ ਵਿੱਚੋਂ ਇਹ ਗੱਲ ਨਿਕਲ ਕੇ ਆਈ ਹੈ, ਇਹਨਾਂ ਨੇ ਮੈਨੂੰ ਦੱਸਿਆ ਵੀ ਉਹ ਕਿਸੇ ਨੂੰ ਲੀਜ਼ ਤੇ ਦੇਣ ਨੂੰ ਫਿਰਦੇ ਆ, ਕਿਉਂਕਿ ਇੱਕ ਮਹਿੰਗੇ ਭਾਅ ਦੀ ਜ਼ਮੀਨ ਉਹਦੇ ਸਾਹਮਣੇ ਕਲੋਨੀ, ਇੱਕ ਚੰਗੀ ਕਲੋਨੀ ਬਣੀ, ਉਹਦਾ ਕਰਕੇ ਜਿਹੜਾ ਉਹਦਾ ਰੇਟ ਆ ਉਹ ਕਰੋੜਾਂ 'ਚ ਹੋ ਗਿਆ ਔਰ ਹਰ ਸਾਲ ਜਿਹੜਾ ਉਹਦਾ ਰੇਟ ਇਨਕਰੀਜ਼ ਹੋਣਾ ਵਧਣਾ। ਤਾਂ ਅਸੀਂ ਚੰਦ ਪੈਸਿਆਂ ਦੇ ਵਿੱਚ ਉਹ ਕਿਸੇ ਨੂੰ ਲੀਜ਼ ਤੇ ਦੇ ਦਈਏ 20 ਸਾਲ ਲਈ, ਤਾਂ ਇੱਕ ਤਰ੍ਹਾਂ ਦਾ ਜਿਹੜੀ ਸੰਸਥਾ ਦੀ ਜਿਹੜੀ ਪ੍ਰਾਪਰਟੀ ਉਹ ਕਿਸੇ ਨੂੰ ਲੁਟਾਉਣ ਵਾਲੀ ਗੱਲ ਹੋ ਗਈ।
ਉਹ ਕਿੰਨੀ ਕੁ ਜਗ੍ਹਾ ਜੀ?
ਉਹ ਮੈਨੂੰ ਪ੍ਰੋਪਰ ਤਾਂ ਨਹੀਂ ਪਤਾ, ਇਹ ਕਹਿੰਦੇ ਪੌਣੇ ਕਿੱਲੇ ਦੇ ਕਰੀਬ 80 ਕੁ ਵਿਸਵੇ ਜਗ੍ਹਾ ਦੱਸ ਰਹੇ ਨੇ। ਹਾਂ, ਜੇਕਰ ਜਿਹੜਾ ਇਹਦੀ ਕੋਈ ਸਾਡੇ ਆਪਰੇਟਰਾਂ ਦੀ ਪ੍ਰੋਪਰ ਸੁਣਵਾਈ ਨਾ ਹੋਈ ਜਾਂ ਜਿਹੜਾ ਅਜਿਹਾ ਦੀ ਲੁੱਟ ਨਾ ਬੰਦ ਹੋਈ, ਤਾਂ ਜਿਹੜੀ ਇਹਦੀ ਅਸੀਂ ਮੈਂ ਇਹਨਾਂ ਦੀ ਆਵਾਜ਼ ਬਣ ਕੇ ਇਹਨਾਂ ਦੀ ਆਵਾਜ਼ ਤਾਂ ਵਿਧਾਨ ਸਭਾ 'ਚ ਉਠਾਊਂਗਾ। ਇੱਥੇ ਵੀ ਮੈਂ ਗਰਾਊਂਡ ਲੈਵਲ 'ਤੇ ਜਿਹੜੀ ਇਹਨਾਂ ਦੀ ਸਾਡੇ ਜਿਹੜੇ ਆਪਰੇਟਰ ਭਰਾ ਨੇ, ਮੈਂ ਇਹਨਾਂ ਦੀ ਲੜਾਈ ਪੂਰੇ ਜ਼ੋਰ ਸ਼ੋਰ ਨਾਲ ਲੜੂੰਗਾ, ਚਾਹੇ ਉਹ ਧਰਨਾ ਲਾਉਣਾ ਪਵੇ, ਮੁਜ਼ਾਹਰੇ ਕਰਨੇ ਪੈਣ, ਕਿਤੇ ਤੱਕ ਵੀ ਜਾਣਾ ਪਿਆ ਤਾਂ ਇਹਨਾਂ ਨਾਲ ਮੈਂ ਡਟ ਕੇ ਖੜਾਂਗਾ ਇਸ ਗੱਲ ਦੇ ਵਿੱਚ।
Balvir Singh ji, truck operator union Barnala ਦਾ ਆਪਰੇਟਰ। ਸਾਡਾ ਸਾਲ ਦਾ 50-50 ਲੱਖ ਰੁਪਇਆ ਫੰਡ ਕੱਟਿਆ ਜਾਂਦਾ, ਸਾਨੂੰ ਕੋਈ ਹਿਸਾਬ ਨਹੀਂ, ਕੋਈ ਕਿਤਾਬ ਨਹੀਂ। ਇਹ ਕਹਿੰਦੇ ਸੀ ਅਸੀਂ ਪਾਰਦਰਸ਼ੀ ਕੰਮ ਕਰਾਂਗੇ ਜਦੋਂ ਸਾਡੀ ਸਰਕਾਰ ਆਊਗੀ, ਲੇਕਿਨ ਕੋਈ ਨਿਆਂ ਨਹੀਂ ਮਿਲ ਰਿਹਾ। TDS ਦਾ ਪੈਸਾ ਉਹ ਕਮ ਸੇ ਕਮ 4-5 ਕਰੋੜ ਰੁਪਈਆ, ਉਹਦਾ ਕੁਛ ਨਹੀਂ ਦੱਸ ਰਹੇ। ਕੰਡੇ ਦਾ ਪੈਸਾ ਕਿੱਥੇ ਜਾ ਰਿਹਾ, ਉਹ ਕੁਛ ਨਹੀਂ ਦੱਸ ਰਹੇ। ਗਾਹਾਂ ਤੋਂ ਰੇਟ ਕੀ ਲੈਂਦੇ ਨੇ, ਸਾਨੂੰ ਇਹ ਰੇਟ ਕੀ ਦਿੰਦੇ ਨੇ। ਸਾਡੇ ਨਾਲ ਸਰੇਆਮ ਧੱਕਾ ਚੱਲ ਰਿਹਾ ਹੈ, ਸਾਡੀ ਗਰੀਬ ਆਪਰੇਟਰਾਂ ਦੀ ਲੁੱਟ ਕੀਤੀ ਜਾ ਰਹੀ ਹੈ। ਅਸੀਂ ਇਸ ਦਾ ਵਿਰੋਧ ਕਰਦੇ ਹਾਂ ਵੀ ਸਾਨੂੰ ਇਸ ਮਤਲਬ ਕਿ ਸਿਆਸੀ ਜ਼ਿੰਦਗੀ ਦੇ ਵਿੱਚੋਂ ਆਜ਼ਾਦ ਕੀਤਾ ਜਾਵੇ, ਅਸੀਂ ਆਪਦੇ ਜਵਾਕਾਂ ਦਾ ਸਹੀ ਪਾਲ ਪੋਸ਼ਣ ਕਰ ਸਕੀਏ, ਵਧੀਆ ਅਸੀਂ ਵੀ ਕੁਛ ਨਾ ਕੁਛ ਜ਼ਿੰਦਗੀ ਬਤੀਤ ਕਰ ਸਕੀਏ। ਇਹਨਾਂ ਗਰੀਬ ਲੋਕਾਂ ਦਾ, ਸਾਡਿਆਂ ਦਾ ਵੀ ਇਹ ਹੱਕ ਦਾ ਪੈਸਾ ਇਹਨਾਂ ਨਜਾਇਜ਼ ਮਤਲਬ ਕਿ ਲੁਟੇਰਿਆਂ ਕੋਲੇ ਨਾ ਜਾਵੇ। ਧੰਨਵਾਦ।
ਜਿਹੜੀ ਕੰਡੇ ਦੇ ਤੇ ਜਗ੍ਹਾ ਵੇਚਣ ਵੂਚਣ ਦੀ ਜਾਂ ਲੀਜ਼ ਤੇ ਗੱਲ?
ਹਾਂਜੀ, ਕੰਡੇ ਦੀ ਜਗ੍ਹਾ ਉਹ ਯੂਨੀਅਨ ਦੀ ਜਗ੍ਹਾ ਹੈ, ਆਪਰੇਟਰਾਂ ਦੇ ਸਾਂਝੇ ਪੈਸੇ ਨਾਲ ਖਰੀਦੀ ਹੋਈ ਜਗ੍ਹਾ ਉਹ। ਇਹ ਉੱਥੇ ਕਹਿੰਦੇ ਨੇ ਵੀ ਪੰਪ ਲਾਉਣ ਨੂੰ ਫਿਰਦੇ ਨੇ, ਵੀ ਇਹ ਲੀਜ਼ ਤੇ ਦੇਣ ਨੂੰ ਫਿਰਦੇ ਨੇ। ਦੇਖੋ ਕਿੰਨੇ ਆਪਰੇਟਰਾਂ ਭਾਈਆਂ ਦਾ ਮਤਲਬ ਕਿ ਜਿਨ੍ਹਾਂ ਦੀਆਂ ਸਿਕਿਉਰਟੀਆਂ ਨੇ, ਉਹ ਸਾਰਿਆਂ ਦੀ ਜਗ੍ਹਾ ਹੈ, ਬਣਦੀ ਜਗ੍ਹਾ ਹੈ। ਵੀ ਇਹ ਮਤਲਬ ਕਿ ਕਿਸੇ ਨੂੰ ਦੇ ਦੇਣਗੇ। ਦੇਖੋ, ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਇਸ ਗੱਲ ਦਾ। ਨਜਾਇਜ਼ ਲੁੱਟ ਕਿੰਨਾ ਕੁ ਚਿਰ ਸਾਨੂੰ ਦਬਾਉਂਗੇ? ਅਸੀਂ ਨਹੀਂ ਦਬਦੇ ਹੁਣ। ਅਸੀਂ ਇਸ ਚੀਜ਼ ਦਾ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ ਤੇ ਨਿੰਦਾ ਕਰਦੇ ਹਾਂ।
ਡੀਸੀ ਸਾਹਿਬ ਤੋਂ ਕੀ ਮੰਗ ਕੀਤੀ ਹੈ?
ਡੀਸੀ ਸਾਹਿਬ ਤੋਂ ਮੰਗ ਕੀਤੀ ਹੈ ਵੀ ਸਾਨੂੰ ਆਜ਼ਾਦ ਕਰਾਇਆ ਜਾਵੇ, ਜਿਹੜੀ ਸਾਡੀ ਲੁੱਟ ਹੁੰਦੀ ਹੈ ਇਹਨਾਂ ਰਾਜਨੀਤਿਕ ਪਾਰਟੀਆਂ, ਮਤਲਬ ਕਿ ਜਿਵੇਂ ਹੁਣ ਆਮ ਆਦਮੀ ਪਾਰਟੀ ਵਗੈਰਾ, ਸਾਡੀ ਇਹ ਬੰਦ ਕੀਤੀ ਜਾਵੇ।
ਸਾਡੇ ਤੇ ਕਿਰਪਾ ਕਰੋ, ਸਾਨੂੰ ਛੱਡੋ। ਅਸੀਂ ਜੀ ਕਿਵੇਂ ਯੂਨੀਅਨ ਚਲਾਉਣੀ ਹੈ, ਸਾਡੇ ਆਪਰੇਟਰ ਭਾਈ ਰਲ ਮਿਲ ਕੇ ਅਸੀਂ ਚਲਾਵਾਂਗੇ।
ਜੇ ਮੌਜੂਦਾ ਜਿਹੜੀ ਕਾਬਜ਼ ਧਿਰ ਆ, ਜੇ ਉਹ ਪੰਪ ਵਾਲੀ ਜਗ੍ਹਾ ਜਾਂ ਕੰਡੇ ਵਾਲੀ ਜਗ੍ਹਾ ਜੇ ਵੇਚ ਕੇ ਦੇਣ ਦੇ ਵਿੱਚ ਕਾਮਯਾਬ ਹੁੰਦੀ ਆ, ਬਾਕੀ ਆਪਰੇਟਰ ਕੀ ਤੇ ਕਦਮ?
ਦੇਖੋ ਜੀ, ਅਸੀਂ ਪੂਰਾ ਵਿਰੋਧ ਕਰਾਂਗੇ, ਜੋ ਵੀ ਹੋਇਆ ਸਰ ਤੋਂ ਉਹ ਕਰਾਂਗੇ। ਸਾਨੂੰ ਮਰਨਾ ਮਨਜ਼ੂਰ ਹੈ, ਅਸੀਂ ਇਹ ਜਗ੍ਹਾ ਨਹੀਂ ਦੇਵਾਂਗੇ।